ਦੱਸੋ ਆਪਣਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਮਹੱਲਾ ਕਿਹੜਾ ਹੈ?
ਇਹ ਮੁਹੱਲਾ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਹੈ ਜੀ।
ਕੀ ਘਟਨਾ ਹੋਈ?
ਇਹ ਘਟਨਾ ਜੀ, ਮੇਰੇ ਨਾਲ ਗਵਾਂਢ ਚ ਸੁਖਵੀਰ ਸਿੰਘ ਸੁੱਖੀ ਰਹਿੰਦਾ। ਇਹ ਕਰਨ ਹਸਪੀਟਲ 'ਚ ਜੌਬ ਕਰਦਾ। ਇਹਦਾ ਆਪਣਾ ਇੱਥੇ ਘਰ ਨਵਾਂ ਬਣ ਰਿਹਾ। ਇਹਨੇ ਇੱਥੇ ਗਵਾਂਢੀਆਂ ਦੇ ਘਰ ਮਕਾਨ ਕਿਰਾਏ ਤੇ ਲਿੱਤਾ ਸੀ, 2-3 ਮਹੀਨੇ ਤੋਂ ਰਹਿ ਰਿਹਾ ਸੀ। ਇਹ ਸਵੇਰ 4:30 ਵਜੇ ਸਾਨੂੰ ਆਵਾਜ਼ਾਂ ਪਈਆਂ। ਜਦੋਂ ਆ ਕੇ ਦੇਖਿਆ, ਇਹਨਾਂ ਨੇ ਲੋਕਰ ਤੋੜੇ ਹੋਏ ਸੀ ਸਾਰੇ। ਇਹ ਦੋਹੇ ਮੀਆਂ ਬੀਬੀ ਇੱਕ ਕਮਰੇ ਸੁੱਤੇ ਸੀ। ਇਹ ਮੰਮੀ ਡੈਡੀ ਪਿੰਡ ਗਏ ਹੋਏ ਸੀ। ਇਹ ਚਾਰ ਜਣੇ ਉਰੇ ਰਹਿੰਦੇ ਨੇ। ਦੂਸਰੇ ਕਮਰੇ 'ਚੋਂ ਸਾਰਾ ਕੁਝ ਜੋ ਇਹਨਾਂ ਸੋਨਾ ਸੀ ਤੇ 4.5 ਲੱਖ ਰੁਪਏ ਨਕਦੀ ਹੈ, ਜੋ ਹਸਪੀਟਲ ਦਾ ਕੈਸ਼ ਵਗੈਰਾ ਲੈ ਕੇ ਆਉਂਦਾ ਸੀ।
ਜਿਵੇਂ ਕਿ ਸੰਘਣੀ ਆਬਾਦੀ 'ਚ ਇਹ ਕੰਮ ਹੋਇਆ, ਲੱਗਦਾ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ?
ਇਹ ਪੂਰੇ ਹੌਸਲੇ ਬੁਲੰਦ ਨੇ ਜੀ। ਅਸੀਂ ਤਾਂ ਆਪਣੀ ਜ਼ਿੰਦਗੀ 'ਚ 50 ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਪਹਿਲੀ ਵਾਰ ਸੁਣਿਆ ਵੀ ਘਰ ਚਿੱਕਣ ਸ਼ਰੇਆਮ ਚੋਰੀ ਹੋ ਗਈ। ਇਸ ਦਾ ਪ੍ਰਸ਼ਾਸਨ ਕੀ ਆ, ਕੁਝ ਨਹੀਂ ਕਰ ਸਕਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹ ਚੋਰੀ ਨੂੰ ਕੱਢਿਆ ਜਾਵੇ, ਇਹ ਚੋਰੀ ਨੂੰ ਕੱਢਿਆ ਜਾਵੇ, ਕਿਉਂਕਿ ਇਹ ਆ ਕਿ ਹੁਣ ਤਾਂ ਚੋਰੀ ਹੋਈ ਹੈ, ਜੇ ਕਿਤੇ ਅਚਾਨਕ ਸੁਖਵੀਰ ਸੁੱਖੀ ਜਾਗ ਜਾਂਦਾ ਤਾਂ ਉਹਨਾਂ ਦਾ ਕੀ ਪਤਾ ਜੀ ਕੀ ਕਰ ਸਕਦੇ, ਕੋਈ ਵੀ ਹੋਰ ਵੱਡੀ ਵਾਰਦਾਤ ਹੋ ਸਕਦੀ ਸੀ। ਇਸ ਨੂੰ
ਕੈਮਰੇ ਵਗੈਰਾ ਲੱਗਿਆ ਕੋਈ ਨੇੜੇ ਤੋਂ?
ਕੈਮਰਾ ਨੇੜੇ ਨਹੀਂ ਲੱਗਿਆ, ਮੁਹੱਲੇ 'ਚ ਪਰੇ ਕੈਮਰੇ ਲੱਗੇ ਹੋਏ ਨੇ, ਉਹ ਰਸਤੇ ਦੇ ਕੈਮਰੇ ਕਵਰ ਕੀਤੇ ਜਾਣਗੇ।
ਸਿੰਘ ਜੀ। ਹਾਂਜੀ, ਸਾਡਾ ਗੁਆਂਢੀ ਆ ਜੀ ਇਹ, ਪਿਛਲੇ ਕਈ ਸਾਲਾਂ ਤੋਂ ਸਾਡੇ ਉੱਪਰ ਕਿਰਾਏ ਤੇ ਰਹਿੰਦਾ ਜੀ ਇਹ ਮੁੰਡਾ। ਤੇ ਕਾਫੀ ਪੈਸਾ ਜੀ ਸਾਡਾ 4.5 ਲੱਖ ਰੁਪਏ ਦੇ ਗੇੜ ਜੀ ਇਹ ਪੈਸਾ ਸੀਗਾ, ਸੋਨਾ ਸੀਗਾ ਕੁੜੀ ਦਾ ਸਾਡੀ ਦਾ ਜੀ ਇਹ। ਪਰ ਇੰਨਾ ਅਸੀਂ ਬਾਵਜੂਦ ਇੰਨੇ ਅਸੀਂ ਪਰਿਵਾਰ ਦੇ ਮੈਂਬਰ ਹਾਂ ਜੀ, ਸਾਨੂੰ ਕੁਝ ਸਮਝ ਨਹੀਂ ਲੱਗੀ ਜੀ ਇਹਦੇ ਬਾਰੇ।
ਤੁਸੀਂ ਥੱਲੇ ਰਹਿੰਦੇ ਹੋ?
ਹਾਂ, ਅਸੀਂ ਥੱਲੇ ਰਹਿੰਦੇ ਹਾਂ ਜੀ, ਇੱਧਰ ਰਹਿੰਦੇ ਹਾਂ ਜੀ। ਅਸੀਂ 50 ਜੀ ਹਾਂ ਜੀ, ਆਲੇ ਦੁਆਲੇ ਤਿੰਨੇ ਘਰ ਜੀ ਅਸੀਂ। ਕੁੱਤੇ ਸਾਡੇ ਨੇ ਜੀ, ਭੌਂਕੇ ਨੇ 2 ਵਜੇ, ਅਸੀਂ ਹਿੱਲੇ ਹਾਂ ਜੀ, ਪਰ ਸਾਨੂੰ ਕੁਝ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈਗੀ ਇਹ?
ਇਹ ਜੀ 2 ਵਜੇ ਤੋਂ 3 ਵਜੇ ਦੇ ਗੇੜ ਗੇੜ ਜੀ ਬਸ। 12 ਵਜੇ ਮੋਟਰਾਂ ਤੋਂ ਆਉਂਦੇ ਆ ਜੀ, ਗੇੜਾ ਮਾਰ ਕੇ ਲਾਈਟ ਆਉਂਦੀ ਆ ਜੀ। ਅੱਜ ਰਾਤ ਆਈ ਨਹੀਂ, ਅਸੀਂ ਗਏ ਨਹੀਂ ਹੈਗੇ ਜੀ ਬਸ। ਉਹ ਇੱਕ ਸਾਡੇ ਮੱਝ ਸੂਈ ਹੋਈ ਆ, ਉਹਦੇ ਕਰਕੇ ਅਸੀਂ ਨਿਗਾਹ ਰੱਖਦੇ ਆ ਜੀ ਉੱਠ ਕੇ, ਪਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ ਵੀ ਕੀ ਹੋਇਆ ਕੀ ਨਹੀਂ ਹੋਇਆ। ਜਾਂ ਸਵੇਰੇ ਸਾਨੂੰ ਪਤਾ ਲੱਗਿਆ ਜੀ।
ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਮੰਗ ਕਰਦੇ ਆ ਜੀ ਵੀ ਇਹ ਚੋਰ ਫੜਿਆ ਜਾਵੇ ਛੇਤੀ ਤੋਂ ਛੇਤੀ ਜੀ ਇਹ।
ਕੀ ਮੰਗ ਕੀ ਕਰਦੇ? ਤੇ ਜਿਹੜਾ ਮੁੰਡਾ ਹੈਗਾ, ਇਹ ਕੀ ਕੰਮ ਕਰਦਾ ਕੀ?
ਇਹ ਲੈਬ ਦੇ ਵਿੱਚ ਕੰਮ ਕਰਦਾ, ਡਾਕਟਰ ਕਰਨ ਹਸਪਤਾਲ 'ਚ ਜੀ। ਇਹ ਬਹੁਤ ਸਾਊ ਹੈ ਮੁੰਡਾ ਜੀ, ਪਿਛਲੇ 12-13 ਸਾਲ ਤੋਂ ਉੱਥੇ ਕੰਮ ਕਰ ਰਿਹਾ ਜੀ। ਜੇ ਕਹੀਏ ਜੀ ਆਪਾਂ ਕੋਈ ਐ ਨਹੀਂ ਹੈਗਾ ਜੀ, ਸਾਊ ਆ ਬਹੁਤ ਪਰਿਵਾਰ ਜੀ ਇਹ ਸਾਡਾ।
ਨਹੀਂ, ਜਿਵੇਂ ਤੁਹਾਡੀ ਸੰਘਣੀ ਆਬਾਦੀ ਹੈ, ਇੱਥੇ ਵਧੀਆ ਹੈਗਾ ਖੁੱਲ੍ਹਾ ਡੁੱਲਾ, ਇਹ ਇਹੋ ਜਿਹਾ ਕੰਮ ਹੋਣਾ?
ਹੋਣਾ ਬਹੁਤ ਮੰਦਭਾਗੀ ਗੱਲ ਆ ਜੀ ਇਹ ਸਾਡੇ ਵਾਸਤੇ ਜੀ। ਇਹ ਸਾਡੇ ਸਾਰੇ ਹੀ ਘਰ ਨੇ ਜੀ ਉਰੇ, ਕੋਈ ਹੈ ਨਹੀਂ ਐਸੀ ਵੈਸੀ ਗੱਲਬਾਤ ਜੀ। ਇਹ ਬਹੁਤ ਮਾੜੀ ਗੱਲ ਆ ਜੀ, ਇਹ ਕਦੇ ਅੱਜ ਤਾਈਂ ਹੋਇਆ ਨਹੀਂ ਜੀ ਸਾਡੇ ਇਹ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ, ਆ ਰਹੇ ਨੇ ਜੀ ਪੁਲਿਸ ਵਾਲੇ, ਹਾਲ ਤੱਕ ਨਹੀਂ ਕੋਈ ਆਇਆ ਜੀ। ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕੀ ਕੰਮ ਕਰਦੇ ਹੋ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਮੈਂ ਲੈਬੋਰਟਰੀ ਦਾ ਕੰਮ ਕਰਦਾ।
ਤੇ ਕਿਹੜੀ ਜਗ੍ਹਾ ਰਹਿੰਦੇ ਹੋ?
ਸਰ, ਮੈਂ ਇੱਥੇ ਰੈਂਟ ਤੇ ਰਹਿਣਾ ਸਮਰਾਲੇ। ਤੇ ਸਵੇਰੇ ਜਦੋਂ ਮੈਂ 5:30 ਵਜੇ ਉੱਠਿਆ, ਰਾਤ ਅਸੀਂ ਨਾਰਮਲ ਪਏ ਹਾਂ ਜਿੱਦਾਂ ਅੱਗੇ ਰੂਟੀਨ ਸੀ ਸਾਡੀ। ਸਵੇਰੇ 5:30 ਵਜੇ, ਸੌਰੀ, 5 ਵਜੇ ਉੱਠਿਆ ਤਾਂ ਮੈਂ ਬਾਹਰ ਸਾਡੇ ਬੈਗ ਵਗੈਰਾ ਖਿਲਰੇ ਹੋਏ ਦੇਖੇ, ਤਾਂ ਮੈਂ ਨਾਲ ਦੇ ਰੂਮ ਦੇ ਵਿੱਚ ਜਿੱਥੇ ਸਾਡੀ ਅਲਮੀਰਾ ਵਗੈਰਾ ਪਈ ਆ, ਉੱਧਰ ਚੈੱਕ ਕੀਤਾ ਤਾਂ ਸਾਰਾ ਅੰਦਰ ਚੋਰੀ ਹੋਈ ਹੋਈ ਸੀ।
ਤੇ ਚੋਰੀ ਦੀ ਗੱਲ ਕਰੀਏ, ਕੀ ਨੁਕਸਾਨ ਹੋਇਆ?
ਸਰ, ਮੇਰਾ ਕੋਲ 4.5 ਲੱਖ ਰੁਪਇਆ ਕੈਸ਼ ਸੀ। ਮੇਰਾ ਘਰ ਬਣ ਰਿਹਾ, ਉਹਦੇ ਲਈ ਮੈਂ ਰੱਖਿਆ ਹੋਇਆ ਸੀਗਾ, ਸਮਾਨ ਸਮੂਨ ਲਿਆਉਣਾ ਪੈਂਦਾ ਸੀ। ਔਰ 2.5 ਕੁ ਤੋਲੇ ਸਰ ਸੋਨਾ ਸੀਗਾ ਮੇਰਾ ਘਰੇ, ਜੋ ਆਪਾਂ ਰੂਟੀਨ 'ਚ ਯੂਜ਼ ਕਰਦੇ ਹਾਂ।
ਕੁਛ ਪਤਾ ਲੱਗਿਆ ਕੋਈ ਸੀਸੀਟੀਵੀ ਕੈਮਰੇ ਵਗੈਰਾ ਕੁਛ?
ਸਰ, ਫਿਲਹਾਲ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਤਾਂ ਕੋਈ ਸੀਸੀਟੀਵੀ ਕੈਮਰਾ ਹੈ ਨਹੀਂ ਹੈ, ਇੱਧਰ ਉੱਧਰ ਹੈਗੇ ਨੇ, ਉਹ ਹੁਣ ਦਿਨ ਦੇ ਵਿੱਚ ਚੈੱਕ ਕਰਵਾ ਲਵਾਂਗੇ।
4.5 ਲੱਖ ਰੁਪਏ ਕੈਸ਼ ਤੇ ਸੋਨਾ ਸੀ।
ਹਾਂਜੀ, 2.5 ਕੁ ਤੋਲੇ ਸੋਨਾ ਸੀ।
ਕੀ ਲੱਗਦਾ, ਕੁਛ ਸ਼ੱਕ ਵਗੈਰਾ ਹੈ ਕਿਸੇ ਤੇ?
ਸ਼ੱਕ ਤਾਂ ਸਰ ਵੈਸੇ ਤਾਂ ਸਾਡੇ ਕੋਈ ਕਿਉਂਕਿ ਅਸੀਂ ਰੈਂਟ 'ਤੇ ਰਹਿੰਦੇ ਹਾਂ ਇੱਥੇ।